ਮਾਤਾ ਵੈਸ਼ਨੂੰ ਦੇਵੀ ਦੇ ਦਰਬਾਰ ਤੇ ਜਾਣ ਵਾਲੇ ਭਗਤਾਂ ਲਈ ਅਹਿਮ ਖਬਰ ਸਾਂਝੀ ਕਰ ਰਿਹਾ, ਜਿੱਥੇ ਸ਼ਰਾਈਨ ਬੋਰਡ ਨੇ ਅਹਿਮ ਫੈਸਲਾ ਲੈਂਦੇ ਹੋਏ ਕੁਝ ਚੀਜ਼ਾਂ ਨੂੰ ਬੈਨ ਕੀਤਾ ਨੇ। ਇਹ ਉਹ ਚੀਜ਼ਾਂ ਨੇ ਜਿਹੜੀਆਂ ਚੀਜ਼ਾਂ ਤੁਸੀਂ ਅਗਰ ਮਾਤਾ ਵੈਸ਼ਨੂੰ ਦੇਵੀ ਦਰਬਾਰ ਤੱਕ ਲੈ ਕੇ ਜਾਓਗੇ ਤਾਂ ਤੁਹਾਨੂੰ ਜਿੱਥੇ ਭਾਰੀ ਜੁਰਮਾਨਾ ਅਤੇ ਸਜ਼ਾ ਵੀ ਹੋ ਸਕਦੀ ਹੈ। ਦਰਅਸਲ ਸ਼ਰਾਈਨ ਬੋਰਡ ਵੱਲੋਂ ਇੱਕ ਅਹਿਮ ਫੈਸਲਾ ਲੈਂਦੇ ਹੋਏ ਮਾਤਾ ਵੈਸ਼ਨੂੰ ਦੇਵੀ ਦਰਬਾਰ ਤੱਕ ਤੰਬਾਕੂ ਸੇਵਨ, ਤੰਬਾਕੂ ਵੇਚਣ ਅਤੇ ਖਰੀਦਣ ਅਤੇ ਭਵਨ ਤੱਕ ਲਿਜਾਣ ਉੱਤੇ ਪੂਰਨ ਤੌਰ ਤੇ ਪਾਬੰਦੀ ਲਗਾ ਦਿੱਤੀ ਹੈ। ਕਟੜਾ ਤੋਂ ਮਾਂ ਵੈਸ਼ਨੂੰ ਦੇਵੀ ਦਰਬਾਰ ਤੱਕ ਰਸਤੇ ਵਿੱਚ ਕਿਤੇ ਵੀ ਤੰਬਾਕੂ ਦੀ ਵਿਕਰੀ ਨਹੀਂ ਹੋਏਗੀ ਅਤੇ ਨਾ ਹੀ ਤੁਸੀਂ ਤੰਬਾਕੂ ਦੀਆਂ ਚੀਜ਼ਾਂ, ਸਿਗਰਟ, ਤੰਬਾਕੂ ਆਦਿ ਮਾਤਾ ਦੇ ਭਵਨ ਤੱਕ ਲਿਜਾ ਸਕੋਗੇ। ਤੁਹਾਨੂੰ ਦੱਸ ਦਿੰਦੇ ਹਾਂ, ਕਟੜਾ ਦੇ ਵਿੱਚ ਇਸ ਤੋਂ ਪਹਿਲਾਂ ਵੀ ਸ਼ਰਾਬ ਅਤੇ ਮੀਟ ਦੇ ਉੱਤੇ ਪੂਰਨ ਤੌਰ ਤੇ ਪਾਬੰਦੀ ਲਗਾਈ ਗਈ ਹੈ। ਹੁਣ ਸ਼ਰਾਈਨ ਬੋਰਡ ਵੱਲੋਂ ਅਹਿਮ ਫੈਸਲਾ ਲੈਂਦੇ ਹੋਏ ਤੰਬਾਕੂ ਉੱਤੇ ਪੂਰਨ ਤੌਰ ਤੇ ਪਾਬੰਦੀ ਲਗਾ ਦਿੱਤੀ ਹੈ ਅਤੇ ਇੱਕ ਡੈਡਲਾਈਨ ਦੇ ਕੇ ਦੁਕਾਨਦਾਰਾਂ ਨੂੰ ਕਿਹਾ ਕਿ ਜਿਹੜੇ ਦੁਕਾਨਦਾਰ ਤੰਬਾਕੂ, ਸਿਗਰਟ ਆਦਿ ਵੇਚਦੇ ਨੇ ਤਾਂ ਆਪਣੀਆਂ ਦੁਕਾਨਾਂ ਤੋਂ ਉਹਨਾਂ ਨੂੰ ਪਰੇ ਕਰ ਦੇਣ, ਉਹਨਾਂ ਨੂੰ ਹਟਾ ਦੇਣ, ਨਹੀਂ ਤਾਂ ਉਹਨਾਂ ਉੱਤੇ ਸਖਤ ਕਾਰਵਾਈ ਦੇ ਨਾਲ ਸਜ਼ਾ ਵੀ ਕੀਤੀ ਜਾਏਗੀ। ਤਾਂ ਇਸ ਖਬਰ ਦੇ ਨਾਲ ਮਾਂ ਵੈਸ਼ਨੂੰ ਦੇਵੀ ਦੇ ਭਗਤਾਂ ਦੇ ਵਿੱਚ ਵੱਡੀ ਖੁਸ਼ੀ ਦੀ ਲਹਿਰ ਪਾਈ ਜਾ ਰਹੀ ਹੈ ਕਿ ਪਵਿੱਤਰ ਸਥਾਨ ਉੱਤੇ ਅਜਿਹੀਆਂ ਚੀਜ਼ਾਂ ਦੀ ਪਾਬੰਦੀ ਹਟਾਉਣਾ ਇੱਕ ਸ਼ਲਾਘਾਯੋਗ ਕਦਮ ਹੈ। ਤੁਹਾਨੂੰ ਇਹ ਸ਼ਰਾਈਨ ਬੋਰਡ ਦਾ ਫੈਸਲਾ ਕਿਸ ਤਰ੍ਹਾਂ ਦਾ ਲੱਗਿਆ, ਕਮੈਂਟ ਕਰਕੇ ਜ਼ਰੂਰ ਦੱਸਿਓ। ਧੰਨਵਾਦ।